ਹਾਂਜੀ, ਅੱਜ ਆਏ ਹਾਂ ਜੀ ਦਾਨੇਵਾਲ ਸਤਲੁੱਜ ਦਰਿਆ ਤੇ। ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ ਜੀ, ਰਾਤੀ ਬਹੁਤ ਘੱਟ ਸੀਗਾ। ਤੁਹਾਨੂੰ ਦਿਖਾਉਂਦੇ ਪਾਣੀ। ਪਾਣੀ ਬਹੁਤ ਜ਼ਿਆਦਾ ਹੀ ਹੋ ਗਿਆ ਹਨਾ।
ਇੱਥੇ ਤੇ ਕਰਨਾ।
ਰਾਤੀ ਘੱਟ ਸੀਗਾ, ਪਰ ਰਾਤੀ ਪਾਣੀ ਬਹੁਤ ਘੱਟ ਸੀਗਾ।
ਰਾਤੀ ਹੁਣ ਪਾਣੀ ਛੱਡਿਆ ਜਿਵੇਂ ਰਾਤ।
ਹੂੰ।
ਕੱਲ ਤਿੰਨ ਵਜੇ ਛੱਡਦਾ ਸੀ, ਮੁੜ ਕੇ ਰਾਤ ਨੂੰ ਫੇਰ ਛੱਡਤਾ ਥੋੜ੍ਹਾ ਜਿਹਾ, ਥੋੜ੍ਹਾ ਸਵੇਰੇ ਵੀ ਛੱਡਿਆ। ਸਵੇਰੇ ਮੁਰਗਿਆਂ ਨੇ ਜੀ।
ਅੱਛਾ, ਖੱਤਿਆਂ ਖੁੱਤਿਆਂ ਦਾ ਵੀ ਡਾਟਾ ਆਈ ਜਾਂਦਾ ਨਾ ਵਿੱਚ। ਕਿੱਥੇ
ਉਹਨਾਂ ਦੀ ਗਰਾਊਂਡ ਸਾਰੀ ਨੱਪੀ ਪਈ ਆ, ਸੰਗਪੁਰ ਵਾਲੀ ਗਰਾਊਂਡ ਨੀ ਸਕੂਲ ਵਾਲੀ, ਪਾਣੀ ਬੜਾ ਉੱਥੇ ਭਰਿਆ ਹੋਇਆ।
ਚੱਲ ਆ ਜਾਓ, ਅਸੀਂ ਰੋਕਦੇ ਇੱਥੇ।
ਠੀਕ ਆ ਜੀ, ਓਕੇ ਜੀ।
ਓਏ ਇੱਧਰ ਪਰਜੀਆਂ ਦੀ ਪਰਜੀ, ਹੈਲੋ,
ਅਸੀਂ ਹੁਣੇ ਆਏ ਆ ਜੀ।
ਉਹ ਪਰਜੀਆਂ ਦੀ ਆ ਜਾਓ ਗਾਂ, ਟੋਆ ਜਿਹਾ ਪੱਟਿਆ ਹੋਇਆ ਵਾ। ਆਹੋ, ਗਾਂ ਟੋਆ ਜਿਹਾ ਪੱਟਿਆ ਹੋਇਆ ਆ ਕੇ ਜਿਹੜਾ
ਹੋਰ ਰਾਤੀ ਛੱਡਿਆ ਜੀ ਉਹਨਾਂ ਨੇ
ਉਹ ਟੋਆ ਜਿਹਾ ਪੱਟਿਆ ਪਿਆ ਪਾਉਂਦੇ ਆ ਖੇਲਣਾ ਤੋਂ ਪਿੱਛੇ।
ਦਸ ਮਿੰਟ ਆਉਂਦੇ ਸਾਡੇ ਪਿੰਡ ਵੀ ਦੌੜਦਾ।
ਪਾਣੀ ਮਤਲਬ ਚੜਦਾ ਹੈ।
ਹਜੇ ਹੋਰ ਚੜੂਗਾ।
ਦਸ ਵਜੇ ਤੱਕ ਚੜ੍ਹਨਾ ਜੀ, ਸ਼ਾਮ ਦਸ ਵਜੇ ਤੱਕ ਚੜ੍ਹਨਾ ਰਾਤ।
ਹੂੰ। ਇਹ ਮੇਰੇ ਹਿਸਾਬ ਨਾਲ ਹੋਰ ਆ ਗਿਆ, ਹੋ ਜਾਣਾ ਲੈਵਲ ਬਰਾਬਰ ਹੀ ਹਨਾ।
ਨਹੀਂ, ਅਸੀਂ ਮਜ਼ਾਕ ਇੱਥੇ ਆ ਬੰਨ ਤੇ।
ਜਿੰਨਾ ਛੱਡਿਆ।
ਉਹ ਦੇ ਉਹ ਬਾ
ਚੱਲ ਆ ਜਾ, ਚੱਲੀਏ ਫਿਰ।
ਇਹਨੇ ਕਿਹਾ ਜੀ, ਬੰਨ ਤੇ ਆ, ਇਹਨੇ ਕਿਹਾ ਸੀਗਾ ਜੀ। ਚੰਗਾ ਜੀ।
ਬਾਬਾ, ਸਪੀਡ ਚੈੱਕ ਕਰਾ ਦੇ।
ਮੀਂਹ ਮਾੜੇ ਮਾੜੇ ਪੈਣ ਡਈਆਂ ਸੀ ਕਣੀਆਂ।
ਕਿਹੜੀ? ਆਹ ਦੇ ਉਹੀ ਚੈੱਕ ਕਰਾਉਣ ਡਿਆ।
ਠੀਕ ਆ ਜੀ, ਚੰਗਾ ਜੀ।
ਸਪੀਡ ਚੱਲੀ ਆ।
ਸਪੀਡ ਦੇਖੋ ਪਾਣੀ ਦੀ।
ਕਿੰਨੀ ਸਪੀਡ ਵਾ?
ਜੇ ਹੋਣੀ ਤਕਰੀਬਨ ਚਾਲੀ ਪੰਜਾਹ ਦੀ ਹੋਣੀ ਆ।
ਜਿਆਦੀ ਆ ਬਾਬਾ।
ਚਾਲੀ ਸਪੀਡ ਤੇ ਮੋਟਰਸਾਈਕਲ ਤੇ ਐ ਚੱਕਰ ਹੋਣੇ ਤੇ
ਇਹ ਜਿਆਦੀ ਆ ਬਾਬਾ।
ਹੈਂ?
ਜੱਟ ਦਾ ਆਪਾਂ
ਹੈਗੇ ਇੱਕ ਸੌ ਵੀਹ ਦੇ ਹੈਗੇ, ਇੱਕ ਸੌ ਵੀਹ ਤੇ।
ਨਹੀਂ ਨਹੀਂ, ਜਿਆਦੀ ਆ। ਨਹੀਂ, ਵਿੱਚ ਵੜ ਕੇ ਦੇਖ ਲੈ ਬਾਬਾ, ਤੂੰ ਉੱਥੇ ਲੱਗਦਾ ਇਹ ਧੱਕ ਬਹੁਤ ਮਾਰਦਾ ਇਹ ਬੰਦੇ ਨੂੰ।
ਬਾਬਾ ਚਾਲੀ ਦੀ ਸਪੀਡ ਭਾਜੀ, ਚਾਲੀ ਦੀ ਸਪੀਡ ਬਹੁਤ, ਡੇਢ ਸੌ ਦੀ ਬਹੁਤ ਜ਼ਿਆਦੀ ਹੁੰਦੀ ਸਪੀਡ।
ਤੇ ਚਾਲੀ ਦੀ ਵੀ ਬਹੁਤ ਆਉਂਦੀ ਏ।
ਇੱਥੋਂ ਚਾਲੀ ਦੀ ਵੀ ਤੁਹਾਨੂੰ ਦੱਸਦਾ, ਚਾਲੀ ਦੀ ਚਾਲੀ ਕਿਤੇ ਹੀ ਆ।
ਸਾਰੇ ਚੱਲਦਾ ਪਾਣੀ, ਉਹ ਵੀ ਚੱਲਦਾ ਆ ਵੀ ਇੱਥੋਂ ਇੱਥੋਂ ਵਲ ਕੇ ਆਉਂਦਾ ਇਦਾਂ ਮੁੜ ਕੇ ਆਉਂਦਾ ਬੰਨ ਨਾਲ।
ਬਹੁਤ ਜ਼ਿਆਦਾ ਤੇਜ਼ੀ ਨਾਲ ਚੱਲ ਰਿਹਾ ਪਾਣੀ, ਬਹੁਤ ਜ਼ਿਆਦਾ ਸਪੀਡ ਨਾਲ ਚੱਲ ਰਿਹਾ ਪਾਣੀ ਵੀ।
ਤੇ ਬੰਨ ਦੇ ਨਾਲ ਲੱਗਾ ਪਾਣੀ, ਉਹ ਪਰਲੇ ਬੰਨ ਨਾਲ ਪਾਣੀ ਲੱਗਾ ਹੋਇਆ।
ਉਹ ਤਾਂ ਕੋ- ਉਹ ਮੇਰਾ ਖਿਆਲ ਉਦੋਂ ਦਾ ਲੱਗਾ ਐਤਵਾਰ ਦਾ ਹੀ। ਆਪਣੇ ਇੱਧਰਲੇ ਬੰਨ ਨੂੰ ਨਹੀਂ ਸੀ ਆਉਂਦਾ, ਉਹਨੂੰ ਜਾਂਦਾ ਸੀ। ਹੁਣ ਹੁਣ ਇੱਧਰ ਆ ਕੇ ਹੁਣ ਬੰਨੇ ਬੰਨ ਦੇ ਉੱਧਰ ਵੀ ਬਰਾਬਰ ਆ।
ਉਸ ਪੁਲ ਤੋਂ ਰੋਜ਼ ਲੰਘੀ ਆ ਉੱਥੇ ਲੱਗਦਾ ਘੱਟ ਉਹ ਨਾਲ ਪਪੂਲਰ ਵੀ ਆਈ ਜਾਂਦਾ ਕੋਰ ਕੋਰ ਕੇ, ਉਹ ਵੱਢਣ ਡਿਆ ਪਏ ਹੁਣ ਹਾਰ ਕੇ ਭਰਾਵਾ।
ਉੱਚਾ ਵਾ ਪੁਲ ਤਾਂ ਕਰਕੇ ਲੱਗਦਾ। ਸੜ ਜਾਂਦਾ ਪਪੂਲਰ ਨਾਲੇ ਤੁਰਿਆ ਜਾਂਦਾ ਈ।
ਉੱਥੇ ਮੈਨੂੰ ਲੱਗਦਾ ਅੱਠ ਦਸ ਫੁੱਟ ਉਹਨੇ ਘੇਰ ਲਈ ਹੋਣੀ ਆ ਪੈਲੀ ਵਿੱਚ।
ਉਹਦੇ ਆਸੇ ਪਾਸੇ ਸਾਰਾ ਪਾਣੀ ਪਾਣੀ ਹੋਣਾ ਉਹਨਾਂ
ਪੱਟ ਕੇ ਲੈ ਉਹ ਤੇ ਮੈਨੂੰ ਲੱਗਦਾ ਬੇੜੀ ਨਹੀਂ ਜਾਂਦੀ।
ਉੱਥੇ ਜਾਂਦੇ ਨੀ, ਮੈਨੂੰ ਲੱਗਦਾ ਕੋਈ ਆਉਂਦਾ ਹੀ ਨਹੀਂ ਹੋਣਾ ਜਿੰਨੀ ਸਪੀਡ ਤੇ
ਆਹੋ, ਉਹ ਉਧਰਲੀ ਸਾਈਡ ਘਰ ਆ ਹਨਾ ਉਹ ਤੇ।
ਬਾਬਾ।
ਹੂੰ।
ਚਾਰ ਛੱਡੇ ਆ, ਚਾਰ ਖੋਲਦੇ
ਬਹੁਤ ਇੱਧਰ ਤਾਂ ਬਹੁਤ
ਆਹ ਘਰ ਆ, ਦੇਖ ਲਓ,
ਆ ਸੁਲਤਾਨਪੁਰ ਜਾਂਦਾ।
ਘਰ ਦੇਖ ਕਿੱਥੇ ਪਹੁੰਚਿਆ ਹੋਇਆ, ਡੁੱਬਿਆ ਹੋਇਆ ਹੀ ਆ ਨਾ ਘਰ ਵੀ। ਡੁੱਬਿਆ ਹੋਇਆ ਹੀ ਆ।
ਉਹ ਬਈ ਦਾ ਤਾਂ ਮਸੀਂ ਹੈ ਤੁਰਿਆ ਫਿਰਦਾ ਪਾਣੀ।
ਪਾਣੀ ਭਰਾਵਾ ਘੱਟ।
ਕਿਹੜੇ? ਕਾਲੀ ਨਹੀਂ ਜਿਹੜੇ ਉੱਤੇ ਬੇ ਬੇ ਬੇਰ ਸਾਹਿਬ। ਉਹ ਕਾਲੀ ਨੀ, ਕਾਲੀ ਪਰਲੀ ਆ। ਆਹੋ, ਉਹ ਹੈ ਸੀ। ਆਹੋ, ਉਹੀ ਕਹਿੰਦੇ ਜਿਹੜੀ ਉਹਦੇ ਤਾਂ ਪੈਸੇ ਵੀ ਪਾਣੀ ਵਿੱਚ ਖੜੇ ਨਾ ਨਾ ਉੱਤੇ ਤੱਕ ਪਾਣੀ ਪਈ ਆ।
ਪਾਣੀ ਪਤਾ ਨਾ ਗਾਂਹ ਹੁਣ ਦੋਵਾਂ ਦਰਿਆਵਾਂ ਦਾ ਪਾਣੀ ਡਾਫ ਲੱਗ ਗਈ ਆ, ਗਾਂਹ ਵਈਆਂ ਦਾ ਪਾਣੀ ਜਾਂਦਾ ਤੇ ਉਹ ਪਿੱਛੋਂ ਗਾਂਹ ਹੀ ਚੜ੍ਹਨਾ।
ਲੈ ਮੈਂ ਤੈਨੂੰ ਪੁੱਛਦਾ ਪੁੱਛਦਾ ਰਹਿ ਗਿਆ।
ਪਾਣੀ ਹੈ ਨਹੀਂ, ਇੱਧਰ ਪਈ ਜਾਂਦਾ ਸੀ।
ਮੋਹਣੇ ਕਹਿੰਦੇ ਨੇ ਪੁੱਛਣਾ ਬਾਬਾ ਤੁਸੀਂ ਕਹਿੰਦੇ ਧਾਨਾ ਬਾਬਾ
ਦੋਵਾਂ ਵੇਈਆਂ ਦਾ ਪਾਣੀ
ਆ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਪਾਣੀ ਦਾ ਲੈਵਲ ਤੇਜ਼ ਹੋ ਗਿਆ ਜੀ।
ਡਾਫ ਲੱਗ ਗਿਆ, ਗਾਂਹ ਹੀ ਚੜ੍ਹਨਾ।
ਵੱਧ ਵੀ ਉਦਣ ਦੇ
ਪਾਣੀ ਚੜ ਗਿਆ।
ਚੜਦਾ ਪਾਣੀ,
ਉਹ ਨੰਗੀ ਸੀ
ਪਾਣੀ ਚੜਦਾ ਚੜਦਾ
ਪੱਟੇ ਵਾਲੀ ਜਗ੍ਹਾ, ਪਾਸੇ ਦੇ ਪਾਸੇ ਇੱਥੇ ਆ ਗਈ।
ਚੜਦਾ ਪਾਣੀ।
ਇੱਧਰ ਨੇੜੇ ਹੀ ਆ ਸੜਕ ਦਾ ਲੈਵਲ ਆ ਜੀ ਇੱਧਰਲੀ ਸਾਈਡ।
ਟੱਪ ਗਿਆ ਬੰਦਾ।
ਇੱਥੇ ਦੱਸਣ ਦੇ ਸੀ ਆ ਕੂੜੇ ਵਾਲ ਨੂੰ ਸਾਹਮਣੇ ਉਹ ਕਿੱਥੇ ਹੈ।
ਅਨੋਜ ਦੀ ਵੀ ਮਾੜੀ ਨਿਗਾਹ ਰੱਖਿਓ ਹੋਰ ਨਾ।
ਚਲੋ ਸਮਾਨ ਤੇ ਚੁੱਕਣਾ ਫਾਇਦਾ ਹੀ ਆ ਕਰਮਾ। ਤੇ ਆਖਣ ਦੇ ਉੱਤੇ ਪਤਾ ਕਈ ਉਹ ਗੱਲ ਦਾ ਨਾ ਗਾਂਹ ਜੇ ਮਾੜਾ ਜਿਹਾ ਮੈਨੂੰ ਕਿਹਾ ਤੇ ਮੈਂ ਤਿੰਨ ਚਾਰ ਗੁਣਾ ਗਾਂਹ ਦੱਸਣਾ। ਉਹ ਧਮਾ ਸਬਜ਼ੀ ਵੇਚਦਾ, ਉਹ ਕਹਿੰਦਾ ਉੱਥੇ ਅੱਧਾ ਬੰਨ ਟੱਟ ਗਿਆ, ਮੈਂ ਉੱਥੋਂ ਆਇਆ, ਮੈਂ ਕਿਹਾ ਆਹੋ ਆਹੋ ਕੀ ਗੱਲ ਆ, ਅੱਧੇ ਘੰਟੇ ਦੀ
ਆਪਣੇ ਪਿੰਡ ਦਾ ਬਹੁਤ ਰੌਲਾ ਪਿਆ ਹੋਇਆ।
ਨਹੀਂ,
ਅੱਧੇ ਘੰਟੇ ਦੀ ਗੱਲ ਆ।
ਹਾਂ, ਦਾਨੇਵਾਲ ਦੀ ਅਫਵਾਹ ਵੀ ਬਹੁਤ ਜ਼ਿਆਦਾ ਉੱਡ ਰਹੀ ਆ,
ਤੁਹਾਨੂੰ ਤੁਹਾਨੂੰ ਦੱਸ ਦੇਣਾ ਥੋੜਾ ਜਦੋਂ ਬੰਨ ਘੱਟ ਗਿਆ ਤਾਂ ਵਾਪਸ ਆ ਗਿਆ।
ਤੇ ਮੈਂ ਉਹ ਗੱਲ ਕਰਦਾ, ਇਹੋ ਜਿਹਾ ਹਾਲ ਆ ਸਾਡੇ ਲੋਕਾਂ ਦਾ।
ਸਤਲੁਜ ਦਰਿਆ ਟੁੱਟ ਗਿਆ ਉੱਥੋਂ। ਆ ਤੁਸੀਂ ਲਾਈਵ ਦੇਖ ਸਕਦੇ ਹੋ।
ਹਾਂ, ਜ਼ਿਆਦਾ ਡਰਾਉਂਦੇ
ਵੀ ਕਿਵੇਂ ਪਾਣੀ ਦਾ ਵੈਸੇ ਲੈਵਲ ਤਾਂ ਬਹੁਤ ਜ਼ਿਆਦਾ ਉੱਚਾ ਆ,
ਇੰਨਾ ਕੁ ਦੱਸਿਆ ਤੇ ਮੈਂ ਪੰਜਾਹ ਗੁਣਾ।
ਬਟ ਇਹ ਅਫਵਾਹਾਂ ਤੋਂ ਬਚੋ ਕਿ ਦਾਨੇਵਾਲ ਦਾ ਦਰਿਆ ਟੁੱਟਾ ਨਹੀਂ ਹੈ। ਚਲੋ ਵਾਹਿਗੁਰੂ ਮੇ ਇੱਦਾਂ ਦੀ ਨੌਬਤ ਲਿਆਵੇ ਵੀ ਨਾ।
ਹੜ੍ਹ ਚ ਦੇਖੋ ਤੇ ਲੰਘ ਕੇ ਗਏ। ਰਾਹ ਨਹੀਂ ਦਿਸਿਆ। ਕੱਢ ਕੇ ਲਿਆਏ, ਮੁੜ ਕੇ ਰਾਹ ਨਹੀਂ।
ਬਟ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਉੱਚਾ, ਲੋਕੀ ਲਾਗੇ ਬੰਨਿਓ ਪਿੰਡਾਂ ਦੇ ਸਮਾਨ ਚੱਕੀ ਜਾਂਦੇ ਆ ਜਿਹੜੇ ਲਾਗੇ ਬੰਨੇ ਰਹਿੰਦੇ ਸੀ। ਪਿੰਡ ਦਾ ਇੱਥੋਂ ਪਿੰਡ ਤਕਰੀਬਨ ਹੈਗਾ ਇੱਕ ਕਿਲੋਮੀਟਰ ਦੂਰੀ ਤੇ, ਇੱਕ ਕਿਲੋਮੀਟਰ ਦੂਰੀ ਤੇ ਪਿੰਡ ਆ। ਤੇ ਬਾਕੀ ਜਿਹੜੇ ਲਾਗੇ ਬੰਨੇ ਪਿੰਡ ਦੇ ਇੱਧਰ ਬੈਠੇ ਆ, ਉਹਨਾਂ ਨੇ ਸਮਾਨ ਚੱਕ ਲਿਆ ਜੀ ਆਪਣਾ।
ਇੱਥੋਂ ਹੀ ਖਾਣਾ ਆਪਾਂ ਸਭ ਨੇ।
ਫਰਿਆਦ ਇਹੀ ਕਰਦੇ ਵੀ ਦਾਤਾ
ਉਹੀ
ਹੋਰਾਂ ਦਾ ਨੁਕਸਾਨ
ਆਪਣੇ ਜਿੰਨੇ ਕੁ ਥਾਂ ਇੰਨੇ ਕੁ ਥਾਂ ਚ ਵਗੀ ਜਾਓ।
ਸਾਰੇ ਕੋਲ ਜੀ ਖੇਤੀ ਤੇ ਚੱਲਣਾ ਸਾਰਿਆਂ ਦਾ ਦਾਰੋਮਦਾਰ ਤੇ ਖੇਤੀ ਤੇ ਚੱਲਣਾ, ਮਿਹਰ ਕਰੇ ਸਾਡੇ।
ਸਾਰਿਆਂ ਦੇ ਸਾਰਿਆਂ ਦੇ।
ਇਹ ਖੇਤੀ ਤੇ ਹੁਣ ਉਹਨੇ ਮਹਿੰਗਾਈ ਜ਼ਿਆਦਾ ਪੈ ਜਾਣੀ।
ਮਹਿੰਗਾਈ ਲਿਆਉਣਗੇ ਕਿੱਥੋਂ ਜੇ ਹੋਊ ਨਾ?
ਉਹੀ ਦੱਸਿਆ ਵੀ ਉਹਨਾਂ ਜਿਹੜੇ ਸਟਾਕ ਕੀਤੇ ਉਹਨਾਂ ਦਾ ਇੰਨੇ ਨੂੰ ਦੇਣਾ।
ਦਸਾਂ ਵਾਲੀ ਅਗਲਾ ਦਸ ਹਜ਼ਾਰ ਦੀ ਵੇਚਣੀ
ਉਹਨਾਂ ਨੇ ਆਪੇ ਕੱਢੇ ਆ ਜਿਹੜਾ ਉਹਨਾਂ ਸਟਾਕ ਕੀਤਾ।
ਆਏ ਦਰਖਤ ਸਾਰੇ ਆ ਦਰਖਤ ਵਿੱਚ ਨਾਲ ਹੀ
ਹੂੰ।
ਇਹਦਾ ਫਾਇਦਾ ਉਹਨਾਂ ਨੂੰ ਹੋਣਾ ਜਿਹੜੇ ਬੈਠੇ ਆ ਅੰਬਾਨੀ ਅਡਾਨੀ, ਉਹਨਾਂ ਨੇ ਕੱਢਣੇ ਸਟਾਕ।
ਉਹਨਾਂ ਨੂੰ ਫਾਇਦਾ।
ਮਤਲਬ ਬਚਾ ਹੀ ਆ ਇੱਥੇ, ਮਤਲਬ ਢਾਹ ਢੂਹ ਤੋਂ ਆਏ।
ਨਹੀਂ, ਬਚਾਅ ਆ, ਬਚਾਅ।
ਚਲੋ ਪਰਮਾਤਮਾ ਬਚਾ ਹੀ ਰੱਖੇ।
ਬਚਾਅ ਹੀ ਕਰੇ, ਸਭ ਦਾ ਬਚਾਅ ਕਰੇ। ਉਹਦਾ ਕਰ ਦਿੱਤਾ ਐਲਾਨ ਉਹਨਾਂ ਨੇ ਵੀ ਆਪ- ਆਪਣੇ ਇੱਥੇ ਥਾਵਾਂ ਚੱਲ ਜਾਓ, ਜਿਹੜੇ ਬੰਨ ਦੇ ਨਾਲ ਨਾਲ ਬੈਠੇ ਸੁਰੱਖਿਅਤ ਥਾਵਾਂ ਚੱਲ ਜਾਓ।
ਉੱਥੇ ਜਗ੍ਹਾ ਭਾਜੀ
ਚੱਕੀ ਜਾਂਦੇ ਉਦਾਂ ਸਮਾਨ ਜਿਹੜੇ ਨੇੜੇ ਬੰਨੇ ਬੈਠੇ ਆ।
ਉਹ ਪਰਲੇ ਬੰਨੇ ਉੱਥੇ ਬੰਨ ਤੇ ਪੁਲ ਦਾ ਕਿੰਨਾ ਕੁ ਆ, ਕਦੇ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। ਤੇ ਇਹ ਐ ਨੂੰ ਚਲੇ ਜਾਂਦਾ ਫਿਰ ਕਿਤੇ ਅੱਧਾ ਕਿਲੋਮੀਟਰ ਫਿਰ ਮੇਰਾ ਹੁੰਦਾ ਦਸਾਂ ਵੀਹਾਂ ਕਿੱਲਿਆਂ ਦੀ ਬਾਟ ਹੋਣੀ।
ਮੀਂਹ ਇੰਨਾ ਸੀ ਤੇ ਪਾਣੀ ਥੱਲੇ ਇੰਨਾ ਸੀ।
ਪਾਣੀ ਫਿਰ ਸਾਰਾ ਇਹ ਬਿਆਸ ਚੱਲਦਾ ਹੈ।
ਬਿਆਸ ਦਾ ਤੇ
ਬਿਆਸ ਦਰਿਆ ਹੋਰ ਆ, ਇਹ ਸਤਲੁਜ
ਬਿਆਸ ਇਕੱਠੇ ਹੁੰਦੇ ਜਾ ਕੇ, ਇਹ ਇਕੱਠੇ ਹੁੰਦੇ ਜਾ ਕੇ
ਇਹ ਸਤਲੁਜ।
ਇਹ ਕਾਵਾਂ ਇਹ ਆਪਣੇ ਕਾਵਾਂ ਹਰੀਕੇ ਪੱਤਣ ਇਕੱਠਾ ਹੋ ਜਾਂਦਾ।
ਹਰੀਕਿਆਂ ਦੇ ਜਾ ਹਰੀਕਿਆਂ ਦੇ ਇਕੱਠੇ ਹੋ ਜਾਂਦਾ।
ਉਹ ਤੋਂ ਗਾਂਹ ਫੇਰ ਪਾ ਪਾ ਖੋਲ ਦਿੰਦੇ ਅੱਗੇ ਨੂੰ ਪਾਕਿਸਤਾਨ ਨੂੰ।
ਉੱਧਰ ਹੀ ਜਾਣਾ ਪਾਣੀ, ਪਾਣੀ ਰੁਕਣਾ ਉੱਥੇ ਵੀ ਹਰੀਕਿਆਂ ਦੇ ਜਿੱਦਾਂ ਪਾਣੀ ਉਹ ਨਹਿਰਾਂ ਨੂੰ ਜਾਂਦਾ ਜਿਹੜਾ ਰਾਜਸਥਾਨ ਨੂੰ।
ਪਾਣੀ ਲੱਗ ਗਿਆ ਬੰਨ ਨਾਲ।
ਇੱਧਰਲੇ ਬੰਨੇ ਰਸਤਾ ਆ, ਤੁਸੀਂ ਦੇਖ ਸਕਦੇ ਹੋ।
ਇਹ ਆਪਣੇ ਭਾਈ ਇਧਰੋਂ ਪਾਕਿਸਤਾਨ ਮੱਝਾਂ ਰੋੜ ਕੇ ਚੱਲ ਗਏ।
ਜਿਹੜਾ ਕੋਲ ਰੁਕ ਗਿਆ।
ਬਥੇਰਾ ਕੋਲ ਮੈਂ ਮੋਟਰਸਾਈਕਲ ਮੈਂ ਰਸਤੇ 'ਚ ਬੰਦੇ ਦੇਖੇ ਆ, ਲੋਕਾਂ ਦੇ ਘਰ ਆਏ ਹੋਇਆ ਹੋਇਆ।
ਦੇਖਦੇ ਆ। ਆਪਦੀ ਜ਼ਿੰਦਗੀ ਬਚਾਉਣ ਵਾਸਤੇ ਛੱਡ ਜਾਂਦਾ ਮੋਟਰਸਾਈਕਲ, ਦੇਖੀ ਜਾਊਗੀ।
ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਸਾਰੇ ਵੀਰ।
ਕੱਢਣ ਨੂੰ ਬੰਦਾ ਕੱਢ ਸਕਦਾ ਵਾ।
ਸ਼ੇਅਰ ਕਰ ਦਿਓ ਵੀਡੀਓ ਜਲਦੀ ਜਲਦੀ ਨੂੰ ਵੀਰ ਸਾਰੇ ਜਣੇ।
ਪਾਣੀ ਇੱਥੇ ਖੜਾ ਵਾ ਤੇ ਜੇ ਇੱਥੋਂ ਤੇ ਅਗਰ ਮੋਟਰਸਾਈਕਲ ਕਿੱਥੇ ਕਰੂ, ਉਹ ਕਹਿੰਦਾ ਛੱਡ ਦਿਓ ਵੀ ਇੱਥੇ ਆ।
ਆਪ ਨਿਕਲਦੀ ਕਰੋ।
ਵਾਹਿਗੁਰੂ।
ਪਾਣੀ ਤੇਜ਼ ਆ।
ਪਾਣੀ ਚਾਰ ਇੰਨਾ ਸਾਰੇ ਸਾਰੇ ਚੱਲਦਾ।
ਪਰ ਭਲਿਆ ਸਮਿਆਂ ਦੇ ਵਿੱਚ ਇਹੀ ਦਰਿਆ ਦੇ ਵਿੱਚ ਪਾਣੀ ਸੁੱਚਾ ਹੁੰਦਾ।
ਇੱਥੇ ਤਾਂ ਡੁੰਮ ਆ।
ਪੀਂਦੇ ਰਹੇ ਅਸੀਂ ਯਾਰ, ਪੀਂਦੇ ਰਹੇ ਪਾਣੀ ਮਾਰਨਾ, ਪਾਣੀ ਕੱਢਣਾ।
ਇੱਥੋਂ ਬੇੜੀ ਚੜੀ ਸੀ ਇੱਕ ਵਾਰੀ, ਤੇ ਉਦੋਂ ਰੋਸ਼ਨੀ ਸੀ, ਉਦੋਂ ਰੋਸ਼ਨੀ ਸੀ ਤੇ ਬੇੜੀ ਚੜੇ ਤੇ ਇੰਨਾ ਹੀ
ਹਾਂ।
ਆ ਕੰਨੀਆਂ ਥਾਣੀ ਲੰਘਦੇ ਇੱਥੋਂ ਦੀ ਕੰਨੀਆਂ ਪਿੰਡ ਆ, ਆ ਕੰਨੀਆਂ ਨਾਲ
ਪਾਣੀ ਸਮਝ ਲੈ, ਇੰਨਾ ਹੀ ਪਾਣੀ ਸੀ ਉਸ ਟਾਈਮ, ਇੰਨਾ ਹੀ ਪਾਣੀ। ਤੇ ਮ- ਮੈਨੂੰ ਮੈਂ ਮੈਂ ਬੇੜੀ 'ਚ ਬੈਠੇ ਨੂੰ ਛੋ- ਛੋਟਾ ਜਿਹਾ ਹੁੰਦਾ ਸੀ ਮੁੰਡੇ ਵਰਗਾ, ਹੁਣ ਚੱਕਰ ਆਵੇ ਪਾਣੀ ਨੂੰ ਦੇਖ ਕੇ, ਕਦੇ ਦੇਖਿਆ ਹੀ ਨਹੀਂ ਸੀ।
ਦੇਖਿਆ ਨਹੀਂ, ਸਹੀ ਗੱਲ।
ਤੇ ਹੁਣ ਤਾਂ ਪਾਣੀ ਇੰਨਾ ਹੁੰਦਾ ਹੀ ਨਹੀਂ ਇਹਦੇ 'ਚ। ਚੌਵੀ ਘੰਟੇ ਪਾਣੀ ਕਮ ਸੇ ਕਮ ਇੰਨਾ ਤਾਂ ਵਗਦਾ ਹੁੰਦਾ ਸੀ ਤੋਂ ਸਪੈਡਾਂ ਤੇ ਇੱਥੋਂ ਤਾਈਂ।
ਹੁਣ ਤਾਂ ਪਾਣੀ ਬਹੁਤ ਜ਼ਿਆਦਾ ਸੁੱਕ ਗਿਆ ਸੀ ਇਹਦੇ ਵਿੱਚ।
ਨਹੀਂ, ਹੁਣ ਤਾਂ ਛੱਡਦੇ ਨਹੀਂ ਆ, ਹੁਣ ਸਾਉਣ ਭਾਦੋਂ ਚ ਹੀ ਆ।
ਹੂੰ।
ਉਹਦਾ ਪਪੂਲਰ ਪਪਾਲਰ ਤਾਂ ਕੱਖ ਨਹੀਂ ਸੀ, ਪਾਣੀ ਨੂੰ ਪਾਣੀ ਨਜ਼ਰ ਆਉਂਦਾ ਹੁੰਦਾ ਸੀ। ਇੱਕ ਆਹ ਪੱਠੇ ਬੀਜ ਲੈਂਦੇ ਇੱਥੇ ਪਹਿਲਾਂ ਜਾਣਾ ਹੀ ਲੈਣਾ ਤੇ ਹੁਣ ਵੱਢ ਲਏ ਇੱਥੋਂ।
ਅੱਗੇ ਕਿੰਨੇ ਉਹ ਉਹ ਦਰਖਤ ਜਿਹਾ ਕਿੰਨਾ ਉੱਚਾ, ਜਿਹੜੀ ਲੱਗਦੀ ਸ਼ੀਸ਼ੇ।
ਆ ਚੜ ਗਿਆ ਉੱਥੇ ਸਿੱਧਾ ਹੀ। ਆ ਪਾਣੀ ਤੇ ਬੰਨ ਨਾਲ ਜਿਹੜਾ ਸਿੱਧਾ ਚੜਦਾ ਵਾ, ਇੱਥੋਂ ਸਿੱਧਾ ਚੜਦਾ ਵਾ। ਉਹ ਜਾ ਫੇਰ ਵਾਪਸ
ਉਹ
ਦਰਖਤਾਂ ਤੋਂ ਫੇਰ ਇੱਧਰੋਂ ਆਵੇ ਆਉਂਦਾ ਪਾਣੀ ਇੱਥੇ ਕੱਲ ਇੱਥੇ ਜ਼ਿਆਦਾ ਸੀ, ਇੱਥੋਂ ਘੱਟ ਗਿਆ। ਆਹ ਵੇਖੋ ਪਾਣੀ ਉਹ ਵਿੱਚ ਔਰ ਉੱਥੇ ਬਾਜਿਆ ਉੱਥੇ ਮਤਲਬ ਡਰਾਉਂਦਾ ਉੱਥੇ ਪਈ ਉਹ ਸਾਹਮਣੇ ਵਾ।
ਉਹ ਸਾਹਮਣੇ, ਉਹ ਸਾਹਮਣੇ ਹੈ ਦਰਖਤ
ਹਾਂ, ਕੱਲ ਸਾਰਾ ਨੰਗਾ ਸੀ, ਅੱਜ ਚੱਕ ਜਿਆ ਇਹ ਸਾਰਾ ਨੰਗਾ ਸੀ।
ਉਹ ਹੈ ਨਾ।
ਸਤਲੁੱਜ ਦਰਿਆ ਦਾਨੇਵਾਲ ਜਲੰਧਰ ਵੇਖ ਸਕਦੇ ਹੋ ਤੁਸੀਂ ਜੀ। ਸਤਲੁੱਜ ਦਰਿਆ ਦਾਨੇਵਾਲ ਜੀ। ਅਫਵਾਹਾਂ ਤੋਂ ਬਚੋ ਜੀ। ਇਹ ਸਤਲੁੱਜ ਦਰਿਆ ਹਜੇ ਚਲੋ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੀ ਹੈਗਾ। ਐਵੇਂ ਅਫਵਾਹਾਂ ਤੋਂ ਬਚੋ ਕਿ ਦਾਨੇਵਾਲ ਦਰਿਆ ਟੁੱਟ ਗਿਆ।
ਉੱਥੋਂ ਪਤਾ ਲੱਗਦਾ ਸਪੀਡ ਕਿੰਨੀ ਹੈ, ਦਰਖਤ ਤੋਂ ਪਤਾ ਲੱਗਣਾ ਵਾ ਕਿੰਨੀ ਸਪੀਡ ਤੇ ਹੈ। ਤੀਹ ਦੀ ਸਪੀਡ ਆ ਪੂਰੀ।
ਨਾਲੇ ਦਾ ਵੀ ਇਰਾਦਾ
ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਸਾਰੇ ਵੀਰ। ਬਹੁਤ ਜ਼ਿਆਦਾ ਅਫਵਾਹ ਉੱਡਦੀ ਹੈ ਜੀ, ਦਾਨੇਵਾਲ ਦਰਿਆ ਟੁੱਟ ਗਿਆ, ਬਟ ਇਹ ਦਰਿਆ ਬਿਲਕੁਲ ਸੇਫ ਹੈ ਜੀ। ਬਟ ਪਾਣੀ ਦਾ ਲੈਵਲ ਰਾਤ ਨਾਲੋਂ ਰੋਜ਼ ਰਾਤ ਨੂੰ ਵੱਧਦਾ ਪਾਣੀ ਦਾ ਲੈਵਲ। ਇੱਧਰ ਦੇਖੋ ਤੁਸੀਂ, ਰਸਤੇ ਦੇ ਬਰੋਬਰ ਹੀ ਚੱਲਣ ਲੱਗ ਗਿਆ ਜੀ।
ਚੱਲਣਾ ਹੀ ਚੱਲਣਾ। ਕੋਈ ਨਹੀਂ, ਹੁਣ ਆਪਾਂ ਆ ਗਏ ਹੁਣ।
ਦਸ ਮਿੰਟ, ਪੰਦਰਾਂ ਮਿੰਟ।
ਪਾਣੀ ਚੜਦਾ।
ਪਾਣੀ ਦੀ ਸਪੀਡ ਮਿੰਟ ਮਿੰਟ ਪਿੱਛੋਂ ਵੱਧ ਰਹੀ ਹੈ ਜੀ।
ਉਹ ਅਗਲੇ ਬੰਨੇ ਵਾਲੇ ਬੂਟੇ ਜਿਹੇ ਕਿੰਨੇ ਵੱਡੇ ਉਹ ਵੇ ਬੂਟੀ ਰੂੜੀ ਜਾਂਦੀ ਬੂਟੀ ਪਾਣੀ ਬੜਾ ਬੂਟੀ ਨਹੀਂ ਤੈਨੂੰ ਚਰਕ ਰੁੜਿਆ ਜਾਂਦਾ ਉਹ ਉਹ ਮੈਂ ਨਾ ਵੀ ਉੱਥੇ ਜਿਹੜਾ ਨਾ ਉਹ ਉਹ ਵੀ ਰੋਡ ਬਹੁਤ ਉੱਪਰ ਚੱਲ ਟਿੱਬਾ ਜਿਹਾ ਸੀ, ਇੱਥੇ ਪਾਣੀ ਹੈ ਹੀ ਨਹੀਂ, ਨੰਗਾ ਸੀ। ਮੈਂ ਚੱਕ ਜਿਹਾ ਵੀ ਦੋ ਬਣੇ ਵੀ ਟੱਪ ਚੜੀਏ, ਸਾਰਾ ਟਿੱਬਾ ਬਣਿਆ ਵਾ। ਆਹੋ, ਢਾਹ ਲੱਗੀ ਹੋਣੀ ਉਹ ਇਹਨੂੰ ਲਿਆਉਂਦਾ ਵੱਢ ਕੇ ਆ, ਸਾਰਾ ਨੰਗਾ ਸੀ ਕੱਲ।
ਦੋਸਤੋ, ਦਾਨੇਵਾਲ ਦੀ ਵੀਡੀਓ ਹੈ ਜੀ। ਦਾਨੇਵਾਲ ਦਾ ਦਰਿਆ ਜੀ, ਇੱਥੋਂ ਕਿਲੋਮੀਟਰ ਦੀ ਰੇਂਜ 'ਤੇ ਪਿੰਡ ਦਾਨੇਵਾਲ ਆ ਜੀ। ਬਹੁਤ ਮਸ਼ਹੂਰ ਫੇਮਸ ਦਰਿਆ ਦਾਨੇਵਾਲ ਜਾਣਿਆ ਜਾਂਦਾ ਜੀ, ਪਿੰਡ ਦੇ ਨਾਂ ਨਾਲ ਦਰਿਆ ਜਾਣਿਆ ਜਾਂਦਾ। ਦਾਨੇਵਾਲ ਅਤੇ ਦਰਿਆ ਇਕੱਠੇ ਜਾਣੇ ਜਾਂਦੇ ਆ ਜੀ। ਤੁਸੀਂ ਯੂਟਿਊਬ 'ਤੇ ਸਰਚ ਕਰ ਸਕਦੇ ਹੋ ਜੀ, ਦਾਨੇਵਾਲ ਤੁਹਾਨੂੰ ਦਰਿਆ ਦੇ ਨਾਲ ਦਰਿਆ ਦੇ ਨਾਂ ਨਾਲ ਹੀ ਜਾਣਿਆ ਜਾਏਗਾ।
ਉਹ ਦਰਖਤ ਹੀ ਆ।
ਉਹ ਤੇ ਆਪਾਂ ਲਾਗੇ ਖੜੇ ਸੀ, ਕਿੰਨਾ ਥੋੜਾ ਜਿਹਾ ਕਿੰਨਾ ਕਿੰਨਾ ਸੀਦਾ ਸੀ ਹੁਣ।
ਉਹ ਦੂਰ ਇੱਥੇ ਲੱਗਣਾ ਉਧਰੋਂ ਉੱਥੇ ਲੱਗ ਗਿਆ।
ਉਹ ਜਿਹੜਾ ਉਹ ਕੀ ਆ?
ਉਹ ਪਲਟੀਆਂ ਮਾਰਦਾ ਆਉਂਦਾ, ਇੱਕ ਉਹ ਪਰੇ ਆਉਂਦਾ ਵਾ। ਓਏ, ਉਹ ਦਰਖਤ ਜਾਂ ਮੋਢੇ ਆਉਂਦਾ, ਉਹ ਮੋਢੇ ਆ।
ਉਹ ਜਿਹੜਾ ਉਹ ਉਹ
ਆਹ ਜਿਹੜਾ ਡੁੱਬਦਾ ਤਾਂ
ਮੋਢੇ ਮੋਢੇ ਆ।
ਤਾਂ ਚੱਲ ਆਉਂਦਾ।
ਇੱਕ ਉਹ ਆਉਂਦਾ ਪਰਲੇ ਬੰਨੇ ਆਉਂਦਾ, ਉਹ ਸਾਹਮਣੇ। ਉਹ ਉਹ ਤੇ ਤਾਂ ਪਲਟੀ ਵੱਜੀ, ਉਹ ਮੋਢੀ, ਉਹ ਉਹ ਗੇੜੇ ਜਿਹਾ ਦਿੰਦਾ।
ਉਹ ਉਹ ਕਿੱਦਾਂ ਚੱਕ ਚੱਕ ਮਾਰਦਾ। ਉਹ ਉਹ।
ਉਹ ਆਹ ਦੇਖਿਆ, ਇੱਕ ਉਹ ਸਾਹਮਣੇ ਆਉਂਦਾ, ਇੱਕ ਉਹ ਪਰੇ ਆਉਂਦਾ। ਇਹ ਉਹ ਚੱਲ ਗਿਆ, ਮੁੜ ਗਿਆ।
ਬਹੁਤ ਆ
ਓਏ ਓਏ ਹੋ ਗਿਆ।
ਖਾਂਬਰ ਜਿਹਾ ਆ, ਖਾਂਬਰ ਜਿਹਾ।
ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਸਾਰੇ ਵੀਰ।
ਉਹ ਇੰਨਾ।
ਟਾਈਮ ਤੇ ਲਾ ਲਾ ਕੇ ਸਾਰੇ ਖੋਲ ਦੇਣੇ ਪੱਤੇ ਟੱਪ।